ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਰਤਨ ਕੌਮ ਬਾਬਾ ਮੇਜਰ ਸਿੰਘ ਸੋਢੀ ਨਨਕਾਣਾ ਸਾਹਿਬ ਵਾਲਿਆਂ ਦੀ ਅਗਵਾਈ ਹੇਠ ਬੰਦੀ ਛੋੜ ਦਿਵਸ ਦੇ ਸੰਬੰਧ ਵਿੱਚ ਬਟਾਲਾ ਰੋਡ ਤੋਂ ਮਹੱਲਾ ਸਜਾਇਆ ਗਿਆ। ਇਸ ਮੌਕੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਪੰਥ ਪ੍ਰਸਿੱਧ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ। ਇਸ ਮੌਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਸਾਬਕਾ ਮੰਤਰੀ ਗੁਲਜ਼ਾਰ ਸਿੰਘ ਰਣੀਕੇ, ਪੰਜਾਬ ਹੋਮਗਾਰਡ ਦੇ ਕਮਾਂਡੈਂਟ ਜਸਕਰਨ ਸਿੰਘ ਨੇ ਹਾਜ਼ਰੀ ਭਰੀ ਅਤੇ ਸਮੂਹ ਸੰਗਤਾਂ ਨੂੰ ਮੁਹੱਲੇ ਦੀ ਵਧਾਈ ਦਿੱਤੀ। ਇਸ ਮੌਕੇ ਘੋੜਿਆਂ ਤੇ ਸਵਾਰ ਹੋ ਕੇ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਨੇ ਬੀ ਬਲਾਕ ਗਰਾਊਂਡ ਵੱਲ ਚਾਲੇ ਪਾਏ। ਇਸ ਮੌਕੇ ਗੁਰਦੁਆਰਾ ਗੁਰੂ ਗੋਬਿੰਦ ਪ੍ਰਕਾਸ਼ ਦੇ ਮੁਖੀ ਬਾਬਾ ਕੁਲਵੰਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਮੌਜੂਦ ਸਨ। ਇਸ ਮੌਕੇ ਸੰਪਰਦਾ ਸਤਲਾਣੀ ਸਾਹਿਬ ਦੇ ਮੁੱਖ ਸੰਤ ਬਾਬਾ ਗੁਰਪਿੰਦਰ ਸਿੰਘ ਵਡਾਲਾ ਅਤੇ ਉਹਨਾਂ ਦੇ ਸੁਪੁੱਤਰ ਸੰਤ ਬਾਬਾ ਇੰਦਰਬੀਰ ਸਿੰਘ ਵਡਾਲਾ ਵੱਲੋਂ ਬੁਰਜ ਅਕਾਲੀ ਫੂਲਾ ਸਿੰਘ ਵਿਖੇ ਸੰਗਤਾਂ ਲਈ 3 ਰੋਜ਼ਾ ਲੰਗਰ ਲਗਾਇਆ ਗਿਆ। ਸੰਤ ਬਾਬਾ ਇੰਦਰਬੀਰ ਸਿੰਘ ਵਡਾਲਾ ਨੇ ਦੱਸਿਆ ਕਿ ਇਹ ਲੰਗਰ ਸੇਵਾ ਪਿਛਲੇ ਕਈ ਸਾਲਾਂ ਤੋਂ ਕੀਤੀ ਜਾ ਰਹੀ ਹੈ, ਜੋ ਨਿਰੰਤਰ ਜਾਰੀ ਰਹੇਗੀ। ਇਸ ਮੌਕੇ ਬਾਬਾ ਮਿੱਠੂ, ਬਾਬਾ ਕਾਬਲ ਸਿੰਘ, ਬਾਬਾ ਕੁਲਵੰਤ ਸਿੰਘ ਵੀ ਮੌਜੂਦ ਸਨ।
ਇਹ ਜਿਹੜੇ ਸਾਡੇ ਦਲ ਪੰਥ ਆ, ਇਹ ਕੌਮ ਦਾ ਸ਼ਿੰਗਾਰ ਆ। ਕੌਮ ਦੀਆਂ ਬਹੁਤ ਸਾਰੀਆਂ ਰਵਾਇਤਾਂ ਨੂੰ ਇਹਨਾਂ ਨੇ ਜਿਉਂ ਦਾ ਤਿਉਂ ਰੱਖਿਆ ਗੁਰੂ ਕਾਲ ਤੋਂ। ਖਾਸ ਕਰਕੇ ਆ ਘੋੜਸਵਾਰੀ, ਸ਼ਸਤਰ ਵਿੱਦਿਆ, ਇਹਦੇ ਵਿੱਚ ਬੱਚਿਆਂ ਨੂੰ ਨਿਪੁੰਨ ਕਰਨਾ। ਵੇਖੋ ਆ ਨਿਹਾਲ ਸਿੰਘ ਬੜੀ ਛੋਟੀ ਉਮਰ ਦਾ ਭੁਝੰਗੀ ਆ, ਪੂਰਾ ਬਾਣੇ ਦੇ ਵਿੱਚ ਆ। ਤੋ ਮੈਂ ਤੇ ਕਹਿੰਦਾ ਵੀ ਇਹੋ ਜਿਹੇ ਉਪਰਾਲੇ ਬਹੁਤ ਵਧੀਆ ਵਾ। ਸਿੰਘ ਸਾਹਿਬ ਬਾਬਾ ਮੇਜਰ ਸਿੰਘ ਜੀ ਸੋਢੀ, ਦਸ਼ਮੇਸ਼ ਤਰਨਾ ਦਲ, ਇਹਨਾਂ ਵੱਲੋਂ ਜਿਹੜੇ ਉਪਰਾਲੇ ਕੀਤੇ ਜਾ ਰਹੇ ਸ਼ਲਾਘਾਯੋਗ ਆ। ਨਾਲ ਹੀ ਸਾਡਾ ਸ਼੍ਰੋਮਣੀ ਬੁੱਢਾ ਪੰਥ ਅਕਾਲੀ ਦਲ 96 ਕਰੋੜੀ, ਉਹਨਾਂ ਵੱਲੋਂ ਵੀ ਅੱਜ ਮਹੱਲਾ ਕੱਢਿਆ ਜਾਣਾ, ਤਰਨਾ ਦਲ ਬਾਬਾ ਬਕਾਲਾ ਅਤੇ ਨਾਲ ਹੀ ਬਾਬਾ ਬਿਧੀ ਚੰਦ ਦਲ ਪੰਥਾਂ ਵੱਲੋਂ ਵੀ। ਸਾਰੇ ਦਲ ਪੰਥਾਂ ਦੇ ਜਿਹੜੇ ਕਾਰਜ ਆ ਬੜੇ ਵਧੀਆ ਵਾ। ਇਹ ਅੱਜ ਦੇ ਯੁੱਗ ਦੇ ਵਿੱਚ ਜਦੋਂ ਸਿੰਘ ਸ਼ਹਿਰਾਂ ਦੇ ਵਿੱਚ ਘੋੜਿਆਂ ਤੇ ਬਹਿ ਕੇ ਜਾਣਗੇ ਤੇ ਪਤਾ ਲੱਗੂਗਾ ਵੀ ਖਾਲਸੇ ਦਾ ਜਲਾਲ ਕੀ ਆ। ਦੂਜੀ ਗੱਲ, ਇਹ ਇੱਕ ਸ਼ਕਤੀ ਪ੍ਰਦਰਸ਼ਨ ਵੀ ਹੁੰਦਾ ਵੀ ਸਿੱਖ ਕੌਮ ਚੜ੍ਹਦੀ ਕਲਾ 'ਚ ਆ ਤੇ ਚੜ੍ਹਦੀ ਕਲਾ 'ਚ ਹੀ ਰਹੂਗੀ।
ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ, ਸਾਡੇ ਸਤਿਕਾਰਯੋਗ ਬਾਬਾ ਮੇਜਰ ਸਿੰਘ ਜੀ ਇੱਥੋਂ ਹਰ ਸਾਲ ਦੀ ਤਰ੍ਹਾਂ ਹੀ ਮਹੱਲਾ ਲੈ ਕੇ ਬਹੁਤ ਵੱਡਾ ਇਹਨਾਂ ਨੇ ਅਕਾਲੀ ਫੂਲਾ ਸਿੰਘ ਬੁਰਜ ਅੱਗੇ ਪਹੁੰਚਣਾ ਹੈ। ਉੱਥੋਂ ਸਾਰੇ ਹੀ ਇਕੱਠੇ ਹੋ ਕੇ ਸਾਰੇ ਜਥੇਬੰਦੀਆਂ ਜਿੰਨੀਆਂ ਅੱਜ ਸਾਰੇ ਸ਼ਹਿਰ ਦੇ ਘੋੜਿਆਂ ਤੇ ਜਾਂ ਹੋਰ ਸਾਰੇ ਸਾਧਨਾਂ ਤੇ ਮਹੱਲਾ ਬਹੁਤ ਵੱਡੇ ਲੈਵਲ ਤੇ ਕੱਢਣਾ। ਇਹਨਾਂ ਸਾਰਿਆਂ ਨੂੰ ਵਧਾਈ ਵੀ ਦਿੰਦਾ।
ਗੁਰੂ ਅੱਗੇ ਅਰਦਾਸ ਕਰਦਾ ਕਿ ਸਾਰੀਆਂ ਜਥੇਬੰਦੀਆਂ ਚੜ੍ਹਦੀ ਕਲਾ 'ਚ ਰਹਿਣ, ਏਕਤਾ ਹੋਵੇ, ਪਿਆਰ ਹੋਵੇ, ਤਾਂ ਜੋ ਪੰਥ, ਸਮੁੱਚੇ ਪੰਥ ਖਾਲਸਾ ਨੂੰ, ਸਮੁੱਚੀ ਮਾਨਵਤਾ ਨੂੰ, ਸਮੁੱਚੀ ਮਾਨਵਤਾ ਨੂੰ ਕਿ ਇਹ ਦੇਸ਼ ਦੀ, ਸੂਬੇ ਦੀ, ਪੰਜਾਬ ਦੀ ਡਿਵੈਲਪਮੈਂਟ ਬਾਰੇ, ਭਾਈਚਾਰਕ ਸਾਂਝ ਬਾਰੇ ਇਹ ਇੱਕ ਸੁਨੇਹਾ ਮਿਲਦਾ ਹੈ, ਸੰਦੇਸ਼ ਮਿਲਦਾ ਹੈ। ਇਹ ਹਰ ਵਾਰੀ ਇਸ ਤਰ੍ਹਾਂ ਦੀਵਾਲੀ ਤੋਂ ਬਾਅਦ ਇੱਕ ਦਿਨ ਬਾਅਦ ਬੰਦੀ ਛੋੜ ਦਿਵਸ ਜਿਹੜਾ ਉਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਯਾਦ ਨੂੰ ਸਮਰਪਿਤ ਇਹ ਮਹੱਲਾ ਜਿਹੜਾ ਕਰਦਾ। ਇਸ ਲਈ ਮੈਂ ਸਾਰੀਆਂ ਜਥੇਬੰਦੀਆਂ ਨੂੰ ਵਧਾਈ ਵੀ ਦਿੰਦਾ।
ਸਭ ਸੰਗਤ ਨੂੰ ਬਹੁਤ ਬਹੁਤ ਮਹੱਲੇ ਦੀਆਂ ਵਧਾਈਆਂ, ਬੰਦੀ ਛੋੜ ਪਾਤਸ਼ਾਹ ਦੇ ਲੱਖ ਲੱਖ ਵਧਾਈਆਂ ਸਾਰੀ ਸੰਗਤ ਨੂੰ। ਤੇ ਇਸ ਵੇਲੇ ਬਾਬਾ ਮੇਜਰ ਸਿੰਘ ਸੋਢੀ ਦੇ ਪੜਾਅ ਦੇ ਉੱਤੇ ਫੌਜਾਂ ਬਿਲਕੁਲ ਤਿਆਰ ਬਰ ਤਿਆਰ ਆ ਤੇ ਮਹੱਲਾ ਜਿਹੜਾ ਤਿਆਰੀ ਦੇ ਵਿੱਚ ਆ, ਚੜ੍ਹਨ ਲੱਗਾ ਮਹੱਲਾ। ਤੇ 20 ਬਲਾਕ ਜਾ ਕੇ ਤੇ ਇਹਦੀ ਸਮਾਪਤੀ ਉੱਥੇ ਜਾ ਕੇ ਤੇ ਗੱਤਕਾ ਅਖਾੜਾ, ਉੱਥੇ ਘੋੜ ਦੌੜ ਹੋਣੀ ਆ।
ਅੱਜ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜੋ ਆਪਣੇ ਨਾਲ ਗਵਾਲੀਅਰ ਦੇ ਕਿਲ੍ਹੇ ਦੇ ਉੱਤੋਂ 52 ਰਾਜਿਆਂ ਨੂੰ ਛੁਡਾ ਕੇ ਵਾਪਸ ਲੈ ਕੇ ਆਏ, ਉਹਨਾਂ ਨੂੰ ਸਮਰਪਿਤ ਜਿਹੜਾ ਬੰਦੀ ਛੋੜ ਦਿਵਸ ਸਿੱਖ ਕੌਮ ਮਨਾਉਂਦੀ ਆ ਰਹੀ ਆ, ਉਸ ਬੰਦੀ ਛੋੜ ਦੇ ਦਿਵਸ ਨੂੰ ਮਨਾਉਣ ਦੇ ਸੰਬੰਧ ਦੇ ਵਿੱਚ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ 96 ਕਰੋੜੀ ਬੁੱਢਾ ਦਲ ਵੱਲੋਂ ਜਿਹੜਾ ਸੰਪਰਦਾ ਸਤਲਾਣੀ ਸਾਹਿਬ ਵੱਲੋਂ ਆਖਿਆ ਗਿਆ ਕਿ ਤੁਸੀਂ ਇੱਥੇ ਲੰਗਰ ਲਗਾਇਆ ਕਰੋ। ਅਸੀਂ ਹਰ ਸਾਲ ਦੀ ਤਰ੍ਹਾਂ ਇੱਥੇ ਲੰਗਰ ਲਗਾਉਂਦੇ ਹਾਂ ਸੰਪਰਦਾ ਸਤਲਾਣੀ ਸਾਹਿਬ ਵੱਲੋਂ। ਸਾਡੇ ਇਲਾਕੇ ਦੀਆਂ ਸਮੂਹ ਸੰਗਤਾਂ ਸਾਡੇ ਨਾਲ ਬਹੁਤ ਜ਼ਿਆਦਾ ਸਹਿਯੋਗ ਕਰਦੇ ਆ। ਸੰਗਤਾਂ ਹੁੰਮ ਹੁਮਾ ਕੇ ਇਸ ਲੰਗਰ ਵਿੱਚ ਪਹੁੰਚਦੀਆਂ ਨੇ। ਹਰ ਸਾਲ ਦੀ ਤਰ੍ਹਾਂ ਇਸ ਲੰਗਰ ਦੇ ਵਿੱਚੋਂ ਹਰ ਸਿੱਖ ਨੂੰ ਜੋ ਗਰੀਬ ਦੀ ਮਦਦ ਵੀ ਕੀਤੀ ਜਾਂਦੀ ਹੈ, ਜਿੱਦਾਂ ਕੋਈ ਲੀੜਾ ਕੱਪੜਾ ਵੀ ਉਹਨੂੰ ਮੁਹੱਈਆ ਕਰਵਾਇਆ ਜਾਂਦਾ ਵਾ, ਜਿੱਦਾਂ ਦਾ ਵੀ ਬੰਦਾ ਹੋਵੇ ਉਸ ਹਿਸਾਬ ਨਾਲ ਹੀ। ਤੇ ਹਰ ਪਕਵਾਨ ਜੋ ਇਸ ਲੰਗਰ ਵਿੱਚ ਪਕਾਇਆ ਜਾ ਰਿਹਾ ਹੈ ਤੇ ਸੰਗਤ ਨੂੰ ਛਕਾਇਆ ਜਾ ਰਿਹਾ। ਮੈਂ ਫੇਰ ਐਂਡ ਤੇ ਇਸ ਬੰਦੀ ਛੋੜ ਦਿਵਸ ਦੇ ਉੱਤੇ ਜੋ ਮੈਂ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦਾ, ਮੈਂ ਇਹ ਕਹਿੰਦਾ ਵਾਂ ਵੀ ਆਪਾਂ ਵੀਰੋ ਨਸ਼ਿਆਂ ਨੂੰ ਤਿਆਗੀਏ ਤੇ ਸਿੱਖੀ ਸਰੂਪ ਵਾਲੇ ਬੰਨੇ ਆਈਏ, ਸਿੰਘ ਸਜੀਏ।
ਬੰਦੀ ਛੋੜ ਦਿਵਸ ਦੇ ਸੰਬੰਧ ਵਿੱਚ ਅੱਜ ਸ਼ਹਿਰ ਭਰ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਮੁਹੱਲਾ ਸਜਾਇਆ ਗਿਆ, ਜਿਸ ਸੰਬੰਧੀ ਸੰਪਰਦਾ ਸਤਲਾਣੀ ਸਾਹਿਬ ਕਾਰ ਸੇਵਾ ਵਾਲਿਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਬੁਰਜ ਅਕਾਲੀ ਫੂਲਾ ਸਿੰਘ ਗੁਰਦੁਆਰਾ ਸਾਹਿਬ ਵਿਖੇ ਖੁੱਲ੍ਹੇ ਲੰਗਰ ਲਗਾਏ ਗਏ ਨੇ। ਸੋ ਸੰਗਤਾਂ ਇੱਥੇ ਆ ਰਹੀਆਂ ਨੇ, ਲੰਗਰ ਛਕ ਰਹੀਆਂ ਨੇ ਤੇ ਸਮੂਹ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਜਿਹੜੀ ਹੈ ਉਹ ਮੁਹੱਲੇ ਦੀ ਵਧਾਈ ਦਿੱਤੀ ਗਈ ਹੈ। ਸੋ ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.